ਇੱਕ ਵਾਰੀ ਸਾਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਹਰ ਵੇਲੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਰਹਿੰਦੇ ਹੋ।
ਕਹਿੰਦਾ, ਜਿੱਦਣ ਬਾਬਾ ਦੀਪ ਸਿੰਘ ਜੀ ਤੁਹਾਡੇ ਸਾਹਮਣੇ ਆ ਗਏ ਤਾਂ ਤੁਸੀਂ ਕੀ ਮੰਗੋਗੇ?
ਅਸੀਂ ਕਿਹਾ, ਜੇ ਸਾਡੇ ਸਾਹਮਣੇ ਆ ਗਏ ਤਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਂਹ ਫੜੀ ਹੈ।
ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਂਹ ਫੜੀ ਆ।
ਪਰ ਅੱਜ ਤੱਕ ਸੁਣਾਇਆ ਨਹੀਂ ਕਦੇ।
ਜਿੰਨੀਆਂ ਮਰਜ਼ੀ ਫੋਟੋਆਂ ਪਾਈ ਜਾਓ, ਪਰ ਕਦੀ ਬਾਬਾ ਦੀਪ ਸਿੰਘ ਜੀ ਕੈਮਰੇ ਵਿੱਚ ਆਏ ਨਹੀਂ ਕਦੇ।
ਸਾਡੇ ਆਖਰੀ ਸਾਹ ਉਹਨਾਂ ਦੇ ਚਰਨਾਂ ਵਿੱਚ ਪੂਰੇ ਹੋਣ, ਅਸੀਂ ਹੋਰ ਕੁਝ ਚਾਹਿਆ ਨਹੀਂ ਕਦੇ। ਅਸੀਂ ਹੋਰ
ਛੱਡ ਦਿੱਤੇ ਨੇ ਕੁਝ ਫੈਸਲੇ ਅਸੀਂ ਬਾਬਾ ਦੀਪ ਸਿੰਘ ਜੀ ਤੇ।
ਛੱਡ ਦਿੱਤੇ ਨੇ ਕੁਝ ਫੈਸਲੇ ਅਸੀਂ ਬਾਬਾ ਦੀਪ ਸਿੰਘ ਜੀ ਤੇ।
ਕਿਉਂਕਿ ਟਾਹਲਾ ਸਾਹਿਬ ਹੀ ਸਾਡੀ ਕਚਹਿਰੀ ਹੈ।
ਤੇ ਬਾਬਾ ਦੀਪ ਸਿੰਘ ਜੀ ਸਾਡੇ ਜੱਜ ਨੇ। ਸਾਡੇ ਬਾਰੇ ਮਾੜਾ ਬੋਲਣ ਵਾਲਿਓ, ਅਸੀਂ ਅਰਦਾਸ ਕਰਦੇ ਹਾਂ।
ਸਾਡੇ ਬਾਰੇ ਮਾੜਾ ਬੋਲਣ ਵਾਲਿਓ, ਅਸੀਂ ਅਰਦਾਸ ਕਰਦੇ ਹਾਂ।
ਰੱਬ ਤੁਹਾਨੂੰ ਲੰਬੀ ਉਮਰ ਦੇਵੇ।
ਤਾਂ ਜੋ ਤੁਸੀਂ ਸਾਡੀ ਤਰੱਕੀ ਨੂੰ ਦੇਖ ਸਕੋ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਿਓ ਦਾ ਦਬਕਾ ਸਦਾ ਨਹੀਂ ਰਹਿਣਾ।
ਹੋਰ ਕਿਸੇ ਨੇ ਤੈਨੂੰ ਪੁੱਤ ਨਹੀਂ ਕਹਿਣਾ।
ਬਹੁਤਿਆਂ ਨਾਲ ਯਾਰੀ ਕੱਚੀ ਰਹਿਣੀ।
ਪਿਓ ਦੀ ਜਗ੍ਹਾ ਕਿਸੇ ਨੇ ਨਹੀਂ ਲੈਣੀ।
ਜਿਉਂਦੇ ਜੀ ਰੱਬ ਵਰਗਾ ਸਹਾਰਾ।
ਪਿਓ ਨਹੀਂ ਮਿਲਣਾ ਕਦੇ ਦੁਬਾਰਾ, ਪਿਓ ਨਹੀਂ ਮਿਲਣਾ ਕਦੇ ਦੁਬਾਰਾ।
ਮੇਰੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ, ਕਿਸੇ ਤੋਂ ਬਦਲਾ ਲੈਣ ਦੀ ਸੋਚਿਆ ਨਾ ਕਰੋ।
ਮੇਰੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ, ਕਿਸੇ ਤੋਂ ਬਦਲਾ ਲੈਣ ਦੀ ਸੋਚਿਆ ਨਾ ਕਰੋ, ਕਿਉਂਕਿ ਖਰਾਬ ਫਲ ਹਮੇਸ਼ਾ ਦਰਖਤ ਤੋਂ ਡਿੱਗ ਜਾਂਦੇ ਨੇ।
ਜੇਕਰ ਤੁਸੀਂ ਨਾ ਸੁਣੋਗੇ ਤਾਂ ਕਿਹਨੂੰ ਸੁਣਾਵਾਂਗੇ?
ਜੇਕਰ ਤੁਸੀਂ ਨਾ ਸੁਣੋਗੇ ਤਾਂ ਕਿਹਨੂੰ ਸੁਣਾਵਾਂਗੇ?
ਇਹ ਤਾਂ ਤੁਹਾਨੂੰ ਵੀ ਪਤਾ ਬਾਬਾ ਦੀਪ ਸਿੰਘ ਜੀ,
ਅਸੀਂ ਤੁਹਾਡੇ ਤੋਂ ਸਿਵਾਏ ਕਿਤੋਂ ਹੋਰ ਨਹੀਂ ਮੰਗਾਂਗੇ।
ਕਿੰਨੀ ਵਾਰ ਅਸੀਂ ਜਿੱਤੇ ਤੇ ਕਿੰਨੀ ਵਾਰ ਅਸੀਂ ਹਾਰੇ ਆਂ।
ਕਿੰਨੀ ਵਾਰੀ ਅਸੀਂ ਜਿੱਤੇ ਆ ਤੇ ਕਿੰਨੀ ਵਾਰੀ ਅਸੀਂ ਹਾਰੇ ਆ।
ਜਦੋਂ ਦੁਨੀਆ ਨੇ ਠੋਕਰ ਮਾਰੀ ਸੀ, ਉਦੋਂ ਬਾਬਾ ਦੀਪ ਸਿੰਘ ਜੀ ਨੇ ਗਲ ਨਾਲ ਲਾਇਆ।
ਹੁਣ ਖੁਸ਼ ਰਹਿੰਦੇ ਆ ਤਾਂ ਦੁਨੀਆ ਵਜ੍ਹਾ ਪੁੱਛਦੀ ਆ।
ਹੁਣ ਖੁਸ਼ ਰਹਿੰਦੇ ਆ ਤੇ ਦੁਨੀਆ ਵਜ੍ਹਾ ਪੁੱਛਦੀ ਏ।
ਪਰ ਕਿਹਨੂੰ ਕਿਹਨੂੰ ਦੱਸੀਏ ਕਿ ਸਾਡੇ ਖੰਡੇ ਵਾਲੇ ਬਾਪੂ ਨੇ ਤਾਰਿਆ ਏ।
ਕਿ ਰਹਿਮਤਾਂ ਨਾਲ ਭਰਿਆ ਅਸਮਾਨ ਆ ਗਿਆ।
ਕਿ ਰਹਿਮਤਾਂ ਨਾਲ ਭਰਿਆ ਅਸਮਾਨ ਆ ਗਿਆ।
ਸਾਰਿਆਂ ਨੂੰ ਮਾਫ ਕਰ ਦਿਓ, ਬਾਬਾ ਦੀਪ ਸਿੰਘ ਜੀ ਦਾ ਸੁਨੇਹਾ ਆ ਗਿਆ।
ਸਾਰੇ ਜਾਣੇ ਕਰ ਲੋ ਤਿਆਰੀ।
ਕੱਲ੍ਹ ਐਤਵਾਰ ਨੂੰ
ਬਾਬਾ ਦੀਪ ਸਿੰਘ ਜੀ ਦੇ ਦਰ ਦਾ ਚੁਪਹਿਰਾ ਸਾਹਿਬ ਆ ਗਿਆ। ਪੂਰੇ ਸੰਸਾਰ ਵਿੱਚ ਇੱਕੋ ਹੀ ਸਥਾਨ ਗੁਰਦੁਆਰਾ ਟਾਹਲਾ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਸੀਸ ਤਲੀ ਤੇ ਰੱਖ ਕੇ ਹਰਿਮੰਦਰ ਸਾਹਿਬ ਨੂੰ ਚਾਲੇ ਪਾਏ ਸੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ।
ਤੁਸੀਂ ਮੈਨੂੰ ਕਮਾਉਣ ਵਾਸਤੇ ਦੋ ਹੱਥ ਦਿੱਤੇ।
ਅੱਗੇ ਵਧਣ ਵਾਸਤੇ ਦੋ ਪੈਰ ਦਿੱਤੇ।
ਸੋਚਣ ਵਾਸਤੇ ਦਿਮਾਗ ਦਿੱਤਾ।
ਦੁਨੀਆ ਦੇਖਣ ਵਾਸਤੇ ਦੋ ਅੱਖਾਂ ਦਿੱਤੀਆਂ।
ਤੁਹਾਡੇ ਬਣਾਏ ਇਨਸਾਨਾਂ ਨੂੰ ਪਿਆਰ ਕਰਨ ਵਾਸਤੇ ਦਿਲ ਦਿੱਤਾ।
ਮੇਰੇ ਘਰ ਆਪ ਮੇਰੇ ਮਾਤਾ ਪਿਤਾ ਦੇ ਰੂਪ ਵਿੱਚ ਬਿਰਾਜਮਾਨ ਹੋ।
ਜਿਸ ਦਿਨ ਤੋਂ ਖੰਡੇ ਵਾਲੇ ਬਾਪੂ ਨਾਲ ਲਾਈਆਂ, ਸਾਨੂੰ ਬੜੇ ਨਜ਼ਾਰੇ ਨੇ।
ਜਿਸ ਦਿਨ ਦੀਆਂ ਖੰਡੇ ਵਾਲੇ ਬਾਪੂ ਨਾਲ ਲਾਈਆਂ ਨੇ, ਸਾਨੂੰ ਬੜੇ ਨਜ਼ਾਰੇ ਨੇ।
ਸਾਨੂੰ ਬੜੇ ਨਜ਼ਾਰੇ ਨੇ, ਖੰਡੇ ਵਾਲੇ ਬਾਪੂ ਨੇ ਸਾਡੇ ਭਾਗ ਸਵਾਰੇ ਨੇ।
ਸੁੱਤਿਆਂ ਲੇਖਾਂ ਨੂੰ ਜਗਾਉਣ ਵਾਲਾ ਇੱਕੋ ਹੀ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜੇ ਨਹੀਂ ਯਕੀਨ ਤਾਂ ਮੰਨ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ। ਸਾਨੂੰ ਯਕੀਨ ਆ ਬਾਬਾ ਦੀਪ ਸਿੰਘ ਜੀ, ਝੋਲੀਆਂ ਸਾਡੀਆਂ ਤੁਸੀਂ ਭਰੋਗੇ।
ਸਾਨੂੰ ਯਕੀਨ ਹੈ ਬਾਬਾ ਦੀਪ ਸਿੰਘ ਜੀ, ਝੋਲੀਆਂ ਸਾਡੀਆਂ ਤੁਸੀਂ ਭਰੋਗੇ।
ਜੇਕਰ
ਤੁਹਾਡੇ ਕੋਲੋਂ ਤੁਹਾਨੂੰ ਹੀ ਮੰਗ ਲਈਏ, ਗੁੱਸਾ ਤਾਂ ਨਹੀਂ ਕਰੋਗੇ?
ਸਾਡੇ ਨਾਲ ਜਿੰਨੇ ਜੋ ਜੋ ਕੀਤਾ,
ਸਾਡੇ ਨਾਲ ਜਿੰਨੇ ਜੋ ਜੋ ਕੀਤਾ, ਅਸੀਂ ਢੀਠ ਹਾਂ, ਅਸੀਂ ਸਹਿ ਗਏ ਹਾਂ।
ਆਪਣੇ ਕਰਮਾਂ ਦਾ ਖਿਆਲ ਹੁਣ ਤੁਸੀਂ ਰੱਖਣਾ।
ਸਾਡਾ ਰੱਬ ਵੇਖ ਰਿਹਾ ਏ।
ਅਸੀਂ ਬਸ ਰੋਂਦੇ ਰੋਂਦੇ ਅਰਦਾਸਾਂ 'ਚ ਇਹੀ ਕਹਿ ਗਏ ਆਂ
ਕਿ ਅਸੀਂ ਤਾਂ ਢੀਠ ਹਾਂ, ਸਾਰਾ ਕੁਝ ਹੀ ਸਹਿ ਗਏ ਹਾਂ।
ਭਰਮਾਂ ਤੋਂ ਦੂਰ, ਨਾ ਕੋਈ ਗੋਟੀ ਉੱਤੇ ਧਾਗਾ, ਅਸੀਂ ਇੱਕੋ ਦੇ ਆਂ ਭੈਣ, ਸਾਡਾ ਖੰਡੇ ਵਾਲਾ ਬਾਬਾ।
ਜਿਹਨੂੰ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਹੋਵੇ, ਉਹਨੂੰ ਕਿਸੇ ਹੋਰ ਸਹਾਰਿਆਂ ਦੀ ਲੋੜ ਹੀ ਨਹੀਂ ਪੈਂਦੀ।
ਬਾਬਾ ਜੀ ਜਿਹਦਾ ਹੱਥ ਇੱਕ ਵਾਰੀ ਫੜ ਲੈਣ, ਫਿਰ ਉਹਦੇ ਅੰਗ ਸੰਗ ਰਹਿੰਦੇ ਨੇ ਹਮੇਸ਼ਾ।
ਜਿਹਦੇ ਨਾਲ ਐਡੀ ਵੱਡੀ ਸ਼ਕਤੀ ਹੋਵੇ, ਉਹਨੂੰ ਕਿਸੇ ਦਾ ਡਰ ਹੋ ਹੀ ਨਹੀਂ ਸਕਦਾ।
ਹੁਣ ਡਰ ਤੇ ਉਹਨਾਂ ਨੂੰ ਹੈ ਜਿਹੜੇ ਕਿਸੇ ਨਾਲ ਮਾੜਾ ਕਰਦੇ ਨੇ।
ਉਹਨੂੰ ਵੀ ਬਾਬਾ ਜੀ ਆਪ ਹੀ ਦੇਖ ਲੈਂਦੇ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਬਾਬਾ ਅਟਲ ਰਾਏ ਜੀ ਨੂੰ ਦਿੱਤੇ ਪੰਜ ਵਰ।
ਸਾਰੇ ਸ਼ਹਿਰ ਨਾਲੋਂ ਉੱਚਾ ਤੇਰਾ ਦਰਬਾਰ ਹੋਵੇਗਾ।
ਅੰਮ੍ਰਿਤਸਰ ਆਏ ਯਾਤਰੂ ਦੀ ਯਾਤਰਾ ਤੇਰੇ ਦਰ ਤੋਂ ਮੱਥਾ ਟੇਕਣ ਤੇ ਹੀ ਸਫਲ ਹੋਵੇਗੀ।
ਤੇਰੇ ਦਰ ਤੋਂ ਸੰਗਤਾਂ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ।
ਤੇਰੇ ਦਰ ਤੋਂ ਲੋੜਵੰਦ ਪ੍ਰਸ਼ਾਦਾ ਛਕਣਗੇ।
ਤੈਨੂੰ ਇਸ ਸ਼ਹਿਰ ਦਾ ਮੁਖੀ ਥਾਪਿਆ ਹੈ, ਜੋ ਅੰਤਿਮ ਸਮੇਂ ਤੇਰਾ ਧਿਆਨ ਧਰੇਗਾ, ਤੇਰੇ ਚਰਨਾਂ ਵਿੱਚ ਆਵੇਗਾ।
ਜੇ ਕਿਸਮਤ ਨੇ ਜਿੱਦ ਧਾਰੀ ਹੈ ਮੈਨੂੰ ਰਵਾਉਣ ਦੀ,
ਤਾਂ ਬਾਬਾ ਦੀਪ ਸਿੰਘ ਜੀ ਨੇ ਜਿੱਦ ਧਾਰੀ ਹੈ ਸਾਨੂੰ ਜਿਤਾਉਣ ਦੀ।
ਕਿਸਮਤ
ਲੇਖ ਪਲਟਣ ਦੀ ਕਿਸੇ ਕੋਲ ਸ਼ਕਤੀ ਹੈ, ਤਾਂ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕੋਲ ਹੈ।
ਜੇਕਰ ਤੁਸੀਂ ਨਾ ਸੁਣੋਗੇ ਤਾਂ ਕਿਹਨੂੰ ਸੁਣਾਵਾਂਗੇ?
ਜੇਕਰ ਤੁਸੀਂ ਨਾ ਸੁਣੋਗੇ ਤਾਂ ਕਿਹਨੂੰ ਸੁਣਾਵਾਂਗੇ?
ਇਹ ਤਾਂ ਤੁਹਾਨੂੰ ਵੀ ਪਤਾ ਬਾਬਾ ਦੀਪ ਸਿੰਘ ਜੀ,
ਅਸੀਂ ਤੁਹਾਡੇ ਤੋਂ ਸਿਵਾਏ ਕਿਤੋਂ ਹੋਰ ਨਹੀਂ ਮੰਗਾਂਗੇ।
ਕਿ ਰਹਿਮਤਾਂ ਨਾਲ ਭਰਿਆ ਅਸਮਾਨ ਆ ਗਿਆ।
ਕਿ ਰਹਿਮਤਾਂ ਨਾਲ ਭਰਿਆ ਅਸਮਾਨ ਆ ਗਿਆ।
ਸਾਰਿਆਂ ਨੂੰ ਮਾਫ ਕਰ ਦਿਓ, ਬਾਬਾ ਦੀਪ ਸਿੰਘ ਜੀ ਦਾ ਸੁਨੇਹਾ ਆ ਗਿਆ।
ਸਾਰੇ ਜਾਣੇ ਕਰ ਲੋ ਤਿਆਰੀ।
ਕੱਲ੍ਹ ਐਤਵਾਰ ਨੂੰ
ਬਾਬਾ ਦੀਪ ਸਿੰਘ ਜੀ ਦੇ ਦਰ ਦਾ ਚੁਪਹਿਰਾ ਸਾਹਿਬ ਆ ਗਿਆ।